ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਤੁਹਾਨੂੰ ਦਿਆਂਗੇ ਜੀ ਆਉਂਦੇ ਦਿਨਾਂ ਦੀ। ਸੋ ਆਉਂਦੇ ਜਿਹੜੇ ਛੇ ਸੱਤ ਦਿਨ ਨੇ, ਜਨਵਰੀ ਦੇ ਅਖੀਰਲੇ ਦਿਨ ਨੇ ਜੀ, ਤੇ ਮੌਸਮ ਕਿਵੇਂ ਦਾ ਰਹਿ ਸਕਦਾ ਹੈ ਤੁਹਾਨੂੰ ਦੱਸਾਂਗੇ। ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ ਤੇ ਹਰਿਆਣਾ ਰਾਜਸਥਾਨ ਦੇ ਮੌਸਮ ਦੀ ਅਪਡੇਟ ਵੀ ਤੁਹਾਨੂੰ ਦਿਆਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਜਨਵਰੀ ਪੱਚੀ ਦਾ ਦਿਨ ਹੈ, ਸਵੇਰ ਦੇ ਲਗਭਗ ਦਸ ਵੱਜ ਰਹੇ ਆ। ਪੰਜਾਬ ਦੀ ਗੱਲ ਕਰੀਏ ਜੀ, ਸਕਰੀਨ ਤੇ ਦੇਖ ਸਕਦੇ ਹਾਂ, ਪੰਜਾਬ, ਹਰਿਆਣਾ, ਰਾਜਸਥਾਨ ਤਿੰਨਾਂ ਸੂਬਿਆਂ ਦਾ ਮੌਸਮ ਇਸ ਵੇਲੇ ਬਿਲਕੁਲ ਸਾਫ਼ ਹੈ। ਧੁੰਦ ਵਾਲੇ ਕਿਤੇ ਵੀ ਕੋਈ ਚਾਂਸ ਨਹੀਂ ਹੈ ਤੇ ਅੱਜ ਤਿੱਖੀ ਧੁੱਪ ਜਿਹੜੀ ਆ ਸਵੇਰ ਤੋਂ ਤਿੰਨਾਂ ਸੂਬਿਆਂ ਦੇ ਵਿੱਚ ਲੱਗ ਰਹੀ ਹੈ। ਦੂਜੇ ਪਾਸੇ ਜੇਕਰ ਧੁੰਦ ਵਾਲੇ ਪੱਖ ਤੋਂ ਗੱਲ ਕਰੀਏ, ਧੁੰਦ ਅੱਜ ਕਿਤੇ ਵੀ ਦਰਜ ਨਹੀਂ ਹੋਈ। ਯੂਪੀ ਬਿਹਾਰ ਦੇ ਕੁਝ ਖੇਤਰਾਂ ਦੇ ਵਿੱਚ ਕੁਝ ਸੀਮਿਤ ਦੋ ਚਾਰ ਜ਼ਿਲ੍ਹਿਆਂ ਦੇ ਵਿੱਚ ਧੁੰਦ ਛਾਈ ਹੋਈ ਆ, ਬਾਕੀ ਯੂਪੀ ਬਿਹਾਰ ਦੇ ਵਿੱਚ ਵੀ ਮੌਸਮ ਸਾਫ਼ ਹੀ ਹੈ। ਕੋਹਰਾ ਅੱਜ ਬਹੁਤੇ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲਿਆ ਸਵੇਰ ਵੇਲੇ, ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਅਪਡੇਟ ਦਿੱਤੀ ਸੀ ਕਿ ਆਉਂਦੇ ਜਿਹੜੇ ਦੋ ਤਿੰਨ ਦਿਨ ਹੋਣਗੇ ਕੋਹਰਾ ਦਰਜ ਹੋ ਸਕਦਾ ਪੰਜਾਬ ਹਰਿਆਣਾ ਦੇ ਵਿੱਚ, ਤੇ ਕੋਹਰਾ ਵੇਖਣ ਨੂੰ ਮਿਲਦਾ ਰਹੇਗਾ ਜੀ ਅਗਲੇ ਦੋ ਤਿੰਨ ਦਿਨਾਂ ਤੱਕ। ਤੇ ਜੇਕਰ ਅੱਜ ਦੇ ਉਹ ਲੈ ਕੇ ਪੱਚੀ, ਛੱਬੀ, ਸਤਾਈ, ਅਠਾਈ ਇਹ ਜਿਹੜੇ ਚਾਰ ਦਿਨ ਹੋਣਗੇ ਜੀ ਨਿੱਘੀ ਧੁੱਪ ਵਾਲੇ ਹੋਣਗੇ, ਪਰ ਉਸ ਨਾਲ ਸੀਤ ਲਹਿਰ ਚੱਲਦੀ ਰਹਿਣੀ ਆ। ਸੀਤ ਲਹਿਰ ਇੱਕ ਦੋ ਦਿਨ ਚੱਲਣੀ ਆ, ਉਸ ਤੋਂ ਬਾਅਦ ਸੀਤ ਹਵਾਵਾਂ ਚੱਲਣਗੀਆਂ। ਠੰਡੀਆਂ ਸੀਤ ਹਵਾਵਾਂ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਜਿਹੜੀਆਂ ਚੱਲਦੀਆਂ ਰਹਿਣੀਆਂ ਨੇ। ਕੱਲ੍ਹ ਪੱਛੋਂ ਕਾਫੀ ਤੇਜ਼ੀ ਰਫ਼ਤਾਰ ਦੇ ਨਾਲ ਚੱਲ ਰਹੀ ਸੀ, ਅੱਜ ਹਲਕੇ ਤੋਂ ਦਰਮਿਆਨੀ ਰਫ਼ਤਾਰ 'ਤੇ ਹ ਜਿਹੜੀ ਹੈ ਉੱਤਰ ਪੱਛੋਂ ਦੀਆਂ ਹਵਾਵਾਂ ਚੱਲਦੀਆਂ ਰਹਿਣਗੀਆਂ, ਕਿਤੇ ਕਿਤੇ ਤੇਜ਼ ਰਫ਼ਤਾਰ ਹਵਾਵਾਂ ਵੀ ਚੱਲ ਸਕਦੀਆਂ ਨੇ। ਇਸ ਤੋਂ ਇਲਾਵਾ ਜੀ ਇੱਕ ਸਿਸਟਮ ਲੱਗਣਾ ਜਿਹਦੀ ਅਪਡੇਟ ਅਸੀਂ ਤੁਹਾਨੂੰ ਆਲਰੇਡੀ ਦੇ ਚੁੱਕੇ ਹਾਂ, ਉਨੱਤੀ ਤੀਹ ਜਾਂ ਫਿਰ ਕੱਲ੍ਹ ਅਠਾਈ ਉਨੱਤੀ ਨੂੰ ਲੱਗਣਾ ਜੀ। ਹਲਕੇ ਲੈਵਲ ਦਾ ਪੱਛਮੀ ਸਿਸਟਮ ਹੈ, ਕੋਈ ਵੱਡੇ ਮੀਂਹ ਦੇ ਆਸਾਰ ਨਹੀਂ ਹੈ। ਇਸ ਤੋਂ ਬਾਅਦ ਤਾਬੜਤੋੜ ਬੈਕ ਟੂ ਬੈਕ ਦੋ ਸਿਸਟਮ ਹੋਰ ਆਉਣੇ ਆ ਫਰਵਰੀ ਦੇ ਪਹਿਲੇ ਹਫਤੇ ਦੇ ਦਰਮਿਆਨ। ਇੱਕ ਸਿਸਟਮ ਇੱਕ ਦੋ ਤਿੰਨ ਨੂੰ, ਦੂਜਾ ਚਾਰ ਪੰਜ ਛੇ ਨੂੰ, ਅੱਗੇ ਪਿੱਛੇ ਵੀ ਇੱਕ ਦੋ ਦਿਨ ਹੋ ਸਕਦੇ ਆ। ਸੋ ਇਹਨਾਂ ਦੋਨਾਂ 'ਚੋਂ ਇੱਕ ਸਿਸਟਮ ਤਗੜਾ ਹੋਏਗਾ। ਹਾਲੇ ਫਿਲਹਾਲ ਇਹ ਲੱਗ ਰਿਹਾ ਕਿ ਇੱਕ ਸਿਸਟਮ ਤਗੜੇ ਲੈਵਲ ਦਾ ਪ੍ਰਭਾਵਿਤ ਕਰ ਸਕਦਾ ਪੰਜਾਬ, ਹਰਿਆਣਾ, ਰਾਜਸਥਾਨ ਤੋਂ ਵੱਡੇ ਪੱਧਰ 'ਤੇ, ਅਤੇ ਮੀਂਹ ਤਿੰਨਾਂ ਸੂਬਿਆਂ ਦੇ ਵਿੱਚ ਦਰਜ ਕਰਵਾ ਸਕਦਾ ਅਤੇ ਇਹ ਪਹਾੜੀ ਖੇਤਰਾਂ ਦੇ ਵਿੱਚ ਇੱਕ ਚੰਗਾ ਦੌਰ ਬਰਫ਼ਬਾਰੀ ਦਾ ਜਿਹੜਾ ਲਵਾ ਸਕਦਾ ਹੈ। ਸੋ ਹਾਲੇ ਦਿਨਾਂ ਦੇ ਵਿੱਚ ਇੱਦਾਂ ਫੀਲ ਹੁੰਦਾ, ਇੱਦਾਂ ਮਹਿਸੂਸ ਹੋ ਰਿਹਾ ਕਿ ਦਿਨਾਂ ਦੀ ਠੰਡ ਜਿਹੜੀ ਆ ਵਾਪਸੀ ਕਰ ਚੁੱਕੀ ਆ, ਪਰ ਇਹ ਗਲਤ ਫਹਿਮੀ ਹੈ ਜੀ। ਆਉਂਦੇ ਦਿਨਾਂ ਦੇ ਦਰਮਿਆਨ ਇੱਕ ਵਾਰ ਫਿਰ ਤੋਂ ਵਾਪਸੀ ਠੰਡ ਕਰੇਗੀ, ਉਸ ਤੋਂ ਬਾਅਦ ਹੌਲੀ ਹੌਲੀ ਜਿਹੜੇ ਦਿਨ ਨੇ ਉਹ ਗਰਮੀਆਂ ਜਿਹੜੇ ਹੋਣੇ ਸ਼ੁਰੂ ਹੋ ਜਾਣਗੇ। ਟੈਂਪਰੇਚਰ ਵਾਲੇ ਪੱਖ ਤੋਂ ਦੇਖੀਏ ਤਾਂ ਚੌਵੀ ਪੱਚੀ ਦੇ ਗੇੜ 'ਚ ਟੈਂਪਰੇਚਰ ਹੈ ਜਿਹੜੇ ਪੰਜਾਬ ਦੇ ਦਰਜ ਹੋ ਰਿਹਾ। ਇਸੇ ਤਰ੍ਹਾਂ ਰਾਜਸਥਾਨ ਦੇ ਵੀ ਜਿਹੜੇ ਬਹੁਤੇ ਮੈਕਸੀਮਮ ਜ਼ਿਲ੍ਹਿਆਂ ਦੇ ਵਿੱਚ ਚੌਵੀ ਪੱਚੀ ਦੇ ਆਸ-ਪਾਸ ਟੈਂਪਰੇਚਰ ਹੈ ਜਿਹੜੇ ਚੱਲਦੇ ਹੋਏ ਆ। ਹਰਿਆਣੇ ਦੀ ਵੀ ਇਹੀ ਕਹਾਣੀ ਹੈ ਜੀ। ਸੋ ਆਉਂਦੇ ਚਾਰ ਪੰਜ ਦਿਨ ਕੋਈ ਮੀਂਹ ਨਹੀਂ ਜੀ, ਕੋਈ ਬੱਦਲਵਾਈ ਨਹੀਂ, ਕੋਹਰਾ ਦਰਜ ਹੁੰਦਾ ਰਹਿਣਾ, ਕੋਹਰਾ ਪੈਂਦੇ ਰਹਿਣੇ ਆ। ਅਤੇ ਉਸ ਤੋਂ ਬਾਅਦ ਅਠਾਈ ਉਨੱਤੀ ਨੂੰ ਹਲਕਾ ਸਿਸਟਮ ਲੱਗਣਾ, ਵੱਡੇ ਲੈਵਲ ਦੇ ਮੀਂਹ ਦੇ ਆਸਾਰ ਨਹੀਂ ਹੈ। ਜਿਹੜੇ ਜ਼ਿਲ੍ਹਿਆਂ ਦੇ ਵਿੱਚ ਛਰਾਟੇ ਲੱਗਣਗੇ ਵੀ, ਉਹ ਵੀ ਅਪਡੇਟ ਤੁਹਾਨੂੰ ਸਤਾਈ ਅਠਾਈ ਤਰੀਕ ਨੂੰ ਦੇ ਦਿੱਤੀ ਜਾਵੇਗੀ, ਛੱਬੀ ਸਤਾਈ ਤਰੀਕ ਨੂੰ। ਅਤੇ ਜਿਹੜਾ ਫਰਵਰੀ ਦੇ ਪਹਿਲੇ ਦਿਨਾਂ ਦੇ ਦਰਮਿਆਨ ਸਿਸਟਮ ਲੱਗਣਾ, ਉਹਦੀ ਅਪਡੇਟ ਵੀ ਤੁਹਾਨੂੰ ਮੌਕੇ 'ਤੇ ਦਿੱਤੀ ਜਾਵੇਗੀ, ਉਹ ਕਿਹੜੇ ਜ਼ਿਲ੍ਹਿਆਂ ਨੂੰ, ਕਿਹੜੇ ਖੇਤਰਾਂ ਨੂੰ, ਕਿਹੜੇ ਸੂਬਿਆਂ ਨੂੰ ਵੱਡੇ ਪੱਧਰ 'ਤੇ ਪ੍ਰਭਾਵਿਤ ਕਰੇਗਾ। ਸੋ ਇੱਕ ਨਜ਼ਰ ਤਾਜ਼ਾ ਅੰਕੜਿਆਂ 'ਤੇ ਲਾ ਲੈਂਦੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ। ਯੈਲੋ ਅਲਰਟ ਜਾਰੀ ਕੀਤੇ ਗਏ ਸੀਗੇ ਕੱਲ੍ਹ ਅਤੇ ਅੱਜ ਦੇ ਲਈ। ਆਉਂਦੇ ਅਠਤਾਲੀ ਘੰਟਿਆਂ ਦੇ ਲਈ ਵੀ ਮੌਸਮ ਵਿਭਾਗ ਜਾਰੀ ਕਰ ਸਕਦਾ ਅਲਰਟ ਜੀ। ਇਹ ਕੋਲਡ ਵੇਵ ਦੇ ਅਲਰਟ ਨੇ, ਯਾਨੀ ਕਿ ਸੀਤ ਲਹਿਰ ਚੱਲਣ ਦੇ ਆਸਾਰ ਹੈ ਪੰਜਾਬ ਦੇ ਵਿੱਚ, ਅਤੇ ਚੱਲ ਵੀ ਰਹੀਆਂ ਨੇ ਜੀ ਠੰਡੀਆਂ ਸੀਤ ਹਵਾਵਾਂ, ਜਿਹਦੇ ਨਾਲ ਜਿਹੜੀ ਆ ਠਾਰੀ ਇੱਕਦਮ ਵਧੀ ਹੋਈ ਹੈ ਅਤੇ ਅੱਜ ਕੋਹਰਾ ਵੀ ਵੇਖਣ ਨੂੰ ਮਿਲਿਆ ਬਹੁਤੇ ਥਾਵਾਂ ਦੇ ਵਿੱਚ, ਅਤੇ ਆਉਂਦੇ ਦਿਨਾਂ ਦੇ ਦਰਮਿਆਨ ਵੀ ਕੋਹਰਾ ਇਸੇ ਤਰ੍ਹਾਂ ਪੈਂਦਾ ਰਹੇਗਾ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ ਜੀ, ਧੰਨਵਾਦ।